ਬਲਦੇਵ ਸਿੰਘ ਸਿਰਸਾ ਨਾ ਸਿਰਫ ਇੱਕ ਕਿਸਾਨੀ ਲੀਡਰ ਨੇ, ਸਗੋਂ ਪੰਥਕ ਪੱਧਰ ਦੇ ਉੱਤੇ ਵੀ ਉਹ ਵਿਚਰਦੇ ਨੇ। ਪੰਥਕ ਪੱਧਰ ਦੇ ਉੱਤੇ ਵੀ ਉਹ ਲਗਾਤਾਰ ਰਾਬਤੇ ਕਰਦੇ ਰਹਿੰਦੇ ਨੇ, ਸਵਾਲ ਚੁੱਕਦੇ ਰਹਿੰਦੇ ਨੇ। ਨਾ ਸਿਰਫ ਪੰਥਕ ਮੁੱਦੇ, ਸਗੋਂ ਸਮਾਜਿਕ ਮੁੱਦਿਆਂ ਵਿੱਚ ਵੀ ਬਲਦੇਵ ਸਿੰਘ ਸਿਰਸਾ ਦੀ ਸ਼ਮੂਲੀਅਤ ਰਹੀ ਹੈ। ਖੈਰ, ਬਲਦੇਵ ਸਿੰਘ ਸਿਰਸਾ ਦੁਬਾਰਾ ਕਾਨਫਰੰਸ ਕਰਦੇ ਨਜ਼ਰ ਆਏ ਔਰ ਉਸ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਮੁੱਦਾ ਚੁੱਕਿਆ। ਹਾਲਾਂਕਿ ਪੰਜਾਬ ਦੇ ਅੰਦਰ ਇਹ ਮੁੱਦਾ ਇਸ ਵੇਲੇ ਜਿਸ ਹੱਦ ਤੱਕ ਗਰਮਾਇਆ ਹੋਇਆ, ਜ਼ਾਹਿਰ ਹੈ ਕਿ ਹਰ ਕੋਈ ਇਸ ਮੁੱਦੇ ਦੇ ਉੱਤੇ ਗੱਲ ਕਰਨੀ ਚਾਹੁੰਦਾ ਹੈ ਔਰ ਉਸੇ ਮਾਮਲੇ ਵਿੱਚ ਬਲਦੇਵ ਸਿੰਘ ਸਿਰਸਾ ਗੱਜ-ਵੱਜ ਕੇ ਬੋਲਦੇ ਸੁਣਾਈ ਦਿੱਤੇ ਨੇ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਮੋਰਚਾ ਖੋਲ੍ਹਦੇ ਨਜ਼ਰ ਆਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਕੁਝ ਕੀਤਾ ਗਿਆ ਉਹਦੇ ਉੱਤੇ ਬਲਦੇਵ ਸਿੰਘ ਸਿਰਸਾ ਦੇ ਵੱਡੇ ਬਿਆਨ ਸਾਹਮਣੇ ਆਏ ਔਰ ਇਸ ਦੇ ਨਾਲ ਨਾਲ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਲੱਗੇ ਇਲਜ਼ਾਮਾਂ ਬਾਰੇ ਵੀ ਗੱਲਾਂ ਕੀਤੀਆਂ, ਜੋ ਕੁਤਾਹੀਆਂ ਜਿਹੜੀਆਂ ਕਥਿਤ ਤੌਰ ਦੇ ਉੱਤੇ ਕੀਤੀਆਂ ਗਈਆਂ ਉਹਨਾਂ ਦੇ ਉੱਤੇ ਸਵਾਲ ਚੁੱਕੇ, ਜੋ ਕਿਤਾਬਾਂ ਛਾਪੀਆਂ ਗਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਦੇ ਵਿੱਚ ਹੋਈਆਂ ਕੁਤਾਹੀਆਂ, ਉਹਨਾਂ ਦੇ ਵਿੱਚ ਹੋਏ ਬਲੰਡਰਸ ਬਾਰੇ ਸਵਾਲ ਚੁੱਕਦੇ ਨਜ਼ਰ ਆਏ। ਹਾਲਾਂਕਿ ਬਲਦੇਵ ਸਿੰਘ ਸਿਰਸਾ ਇਹ ਕੋਈ ਅੱਜ ਨਹੀਂ ਗੱਲ ਕਰ ਰਹੇ, ਬੜੇ ਚਿਰ ਦੀ ਗੱਲ ਕਰਦੇ ਆ ਰਹੇ ਨੇ, ਪਰ ਅੱਜ ਦਾ ਮੁੱਖ ਮਜਮੂਨ ਜਿਹੜਾ ਰਿਹਾ ਉਹ ਸੁਖਬੀਰ ਸਿੰਘ ਬਾਦਲ ਦਾ ਵੀ ਰਿਹਾ। ਸੁਖਬੀਰ ਸਿੰਘ ਬਾਦਲ ਦਾ ਮਾਮਲਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਅਜੇ ਤੱਕ ਲੰਬਿਤ ਹੈ, ਉਸ ਮਾਮਲੇ ਦੇ ਵਿੱਚ ਬਲਦੇਵ ਸਿੰਘ ਸਿਰਸਾ ਵੱਧ ਚੜ੍ਹ ਕੇ ਬੋਲਦੇ ਸੁਣਾਈ ਦਿੱਤੇ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਜਿਹੜੇ ਗੁਨਾਹ ਸਾਡੀ ਸਰਕਾਰ ਵਿੱਚ ਜਾਣੇ ਅਣਜਾਣੇ ਵਿੱਚ ਹੋਏ ਨੇ, ਅਸੀਂ ਜੋ ਵੀ ਅਕਾਲ ਤਖਤ ਜਿਹੜੀ ਅਕਾਲ ਤਖਤ ਸਾਹਿਬ ਸਜ਼ਾ ਦੇਗਾ ਅਸੀਂ ਪ੍ਰਵਾਨ ਕਰਾਂਗੇ। ਸਾਡੇ ਤੋਂ ਗਲਤੀਆਂ ਹੋਈਆਂ ਨੇ। ਹੁਣ ਸਵਾਲ ਇਹ ਹੈ ਕਿ ਇਹ ਗਲਤੀਆਂ ਹੋਈਆਂ ਨੇ ਕਿ ਗੁਨਾਹ ਹੋਏ ਨੇ, ਤੇ ਗੁਨਾਹ ਵੀ ਕਿਹੜੇ ਨੇ? ਬੱਜਰ ਗੁਨਾਹ, ਏਡੇ ਵੱਡੇ ਗੁਨਾਹ ਇਹਨਾਂ ਨੇ ਕੀਤੇ ਨੇ, ਉਹ ਤਾਂ ਹੁਣ ਇਹ ਮੰਨ ਹੀ ਰਹੇ ਨੇ। ਜਿਸ ਤਰ੍ਹਾਂ ਕਿ ਸਰਸੇ ਸਾਧ ਵਾਲੇ ਕੇਸ ਦੇ ਵਿੱਚ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਸੀ ਉਹਦੇ ਜਾ ਕੇ ਤੇ ਵੋਟਾਂ ਵਾਸਤੇ ਉਹਦੇ ਪੈਰਾਂ 'ਚ ਬੈਠਦੇ ਰਹੇ। ਫਿਰ ਉਹਨੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ, ਉਸ ਤੋਂ ਬਾਅਦ ਜੋ ਕੁਝ ਹੋਇਆ ਔਰ ਉਸ ਤੋਂ ਬਾਅਦ ਉਹਨੂੰ ਪੰਥ ਦੇ ਵਿੱਚੋਂ ਮਤਲਬ ਕਿ ਜਿਹੜਾ ਸੀ ਇੱਕ ਹੁਕਮਨਾਮਾ ਜਾਰੀ ਹੋਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹਦੇ ਨਾਲ ਇਹਨਾਂ ਦੇ ਲੋਕਾਂ ਦੇ ਨਾਲ ਕਿਸੇ ਵੀ ਕਿਸਮ ਦੀ ਕੋਈ ਰੋਟੀ ਪੇਟੀ ਦੀ ਸਾਂਝ ਨਹੀਂ ਰੱਖਣੀ। ਉਸ ਤੋਂ ਬਾਅਦ ਫਿਰ ਉਹਨੂੰ ਮਾਫੀ ਦੇ ਦੇਣੀ ਔਰ ਉਹ ਮਾਫੀ ਵਾਲੇ ਵੀ ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਦੇ ਸਾਰੇ ਮੇਰੇ ਕੋਲ ਨੇ। ਇੱਕ ਸਰਸੇ ਸਾਧ ਦਾ ਹੀ ਚੇਲਾ ਹੈ ਤੇ ਉਹ ਪੂਰਨ ਤੌਰ ਤੇ ਦੋਸ਼ੀ ਹੈ ਤੇ ਉਹਨੇ ਇਕਬਾਲ ਵੀ ਕੀਤਾ ਹੈ, ਪ੍ਰਦੀਪ ਕਲੇਰ ਜਿਹਦਾ ਨਾਂ ਚੱਲ ਰਿਹਾ ਤੇ ਉਹਦੇ ਤੇ ਬੜੀ ਚਰਚਾ ਹੋ ਰਹੀ ਹੈ ਤੇ ਇੱਕ ਦੂਸਰੇ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰਕੇ ਤੇ ਆਪਣੇ ਆਪ ਨੂੰ ਦੁੱਧ ਧੋਤੇ ਤੇ ਦੂਸਰੇ ਨੂੰ ਦੋਸ਼ੀ ਦੱਸ ਰਹੇ ਨੇ। ਲੇਕਿਨ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਤੁਹਾਡੇ ਰਾਹੀਂ ਸਮੁੱਚੇ ਸੰਸਾਰ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਦੱਸਣਾ ਚਾਹੁੰਦੇ ਹਾਂ ਔਰ ਖਾਸ ਕਰਕੇ ਅਸੀਂ ਇੱਕ ਪੱਤਰ ਜਿਹੜਾ ਇਹਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਦੇ ਕੇ ਆਏ ਹਾਂ। ਇਹਨੂੰ ਤੁਸੀਂ ਮੰਗ ਪੱਤਰ ਕਹਿ ਲਓ ਜਾਂ ਚੇਤਾਵਨੀ ਪੱਤਰ ਕਹਿ ਲਓ, ਇਹ ਵੀ ਅਸੀਂ ਦੋ ਤਰੀਕ ਨੂੰ ਅਸੀਂ ਦੇ ਆਏ ਹਾਂ। ਇਸ ਪੱਤਰ ਦੇ ਵਿੱਚ ਜੋ ਅਸੀਂ ਲਿਖਿਆ ਹੈ ਉਹ ਅਸੀਂ ਇਹਨਾਂ ਕਿਤਾਬਾਂ ਦੇ ਹਵਾਲੇ ਦਿੱਤੇ ਨੇ।
ਔਰ ਅਸੀਂ ਇਹ ਪੱਤਰ ਦੇ ਵਿੱਚ ਲਿਖਿਆ ਹੈ ਕਿ ਜਥੇਦਾਰ ਸਾਹਿਬ, ਅੱਜ ਇਹਨਾਂ ਤੁਹਾਡੇ ਕੋਲ ਆ ਕੇ ਦੋਵਾਂ ਧਿਰਾਂ ਨੇ, ਚਾਹੇ ਉਹ ਬਾਗੀ ਕਹਾਉਂਦੇ ਨੇ ਤੇ ਚਾਹੇ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਨੇ, ਉਹਨਾਂ ਨੇ ਆਪਣੇ ਆਪਣੇ ਗੁਨਾਹ ਕਬੂਲ ਕਰ ਲਿਆ ਤੇ ਫੈਸਲਾ ਹੁਣ ਤੁਹਾਡੇ ਹੱਥ ਵਿੱਚ ਹੈ। ਤੁਸੀਂ ਫੈਸਲਾ ਜਿਹੜਾ ਹੈ ਇਹ ਬੜਾ ਸੋਚ ਸਮਝ ਕੇ ਕਰਨਾ ਹੈ।
Subscribe to One India channel and never miss an update.